ਮੇਰਾ ਨਾਮ ਆਰੀਆ ਮੈਂ ਪਾਕਿਸਤਾਨ ਗੁਜਰਾਂਵਾਲਾ ਬੈਂਕਟਿੰਗ ਮਤੋਂ ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਈ ਸੀ 3 ਸਾਲ ਸਾਈਨ ਦੇ ਚੱਕਰ ਵਿੱਚ ਰਹੇ ਸੀ ਤੇ ਹੁਣ ਮੈਂ ਇੱਥੇ 2024 ਦੀ ਜੁਲਾਈ ਵਿੱਚ ਇੱਥੇ ਆਈ ਸੀ ਸ਼ਾਦੀ ਹੋਈ ਸੀ 13 ਮੋਂ ਸਾਡੀ ਹੁਣ ਮੈਂ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਦੇ ਕੌਮ ਆਸੀ ਪੁਲਿਸ ਆਫੀਸਰ ਤੁਸੀਂ ਕਿਉਂ ਜਾਂਦੇ ਹੋ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸਰਾਾਲੇ ਮੈਂ ਪ੍ਰੈਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਨੂੰ ਇੱਥੇ ਰਹਿਣ ਦਾ ਹੁਕਮ ਦਿੱਤਾ ਜਾਵੇ ਸਾਨੂੰ ਬਹੁਤ ਦੁੱਖ ਲੱਗਾ ਹੈ ਨਿਕਲ ਹੋਣਾ ਚਾਹੁੰਦੇ ਸਾਡਾ ਅੱਗੇ ਇਹਨਾਂ ਦਾ ਡੈਡੀ ਇਦਾਂ ਹੋਇਆ ਸੀ ਅੱਡਾ ਇਹ ਵੀ ਘਰ ਉੱਜੜਦਾ ਚਾਹੁੰਦਾ ਅਸੀਂ ਨਿਕਲ ਹੋਣਾ ਚਾਹੁੰਦੇ ਵਸਣਾ ਚਾਹੁੰਦੇ ਆਪਣੇ ਬੇਟੇ ਦਾ ਘਰ ਹਾਂਜੀ ਪੁਲਿਸ ਕਿਹਾ ਕੀ ਪੁਲਿਸ ਸ ਕਹਾ ਕੇ ਗਏ ਪੀਨ ਨੂੰ ਭੇਜਣਾ ਪੈਣਾ ਵਾ ਉਹਨਾਂ ਦਾ ਵਿਜਾ ਨਹੀਂ ਲੱਗਾ ਤਾਂ ਅਸੀਂ ਉਹਨਾਂ ਦੇ ਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ ਅਸੀਂ ਨਿਕਲ ਹੋਣਾ ਚਾਹੁੰਦੇ ਅਸੀਂ ਰੱਖਣਾ ਚਾਹੁੰਦੇ ਆਡੀ ਨੋ ਆ ਘਰ ਸਾਡਾ ਉੱਜਰ ਜਗਾ ਅੱਗੇ ਉਹਨਾਂ ਦੇ ਪਾਪਾ ਇਦਾਂ ਹੋਏ ਤੇ ਇਸ ਕਰਕੇ ਨਹੀਂ 9 ਮਹੀਨੇ ਹੋ ਗਏ ਵਿਆਹ ਹੋਇਆ ਨਾ ਜਾਣੀ ਕਿ ਉਹਨਾਂ ਕੀ ਅਫਸਰ ਆਏ ਸੀ ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ ਜੋ ਕਿ ਮੈਂ 9 ਮਹੀਨੇ ਜਦੋਂ ਵਿਆਹ ਹੈ ਜਦੋਂ ਆਏ ਸੋਦੋਂ ਮੈਂ ਵੀਜ਼ਾ ਯਾਨੀ ਕਿ ਐਲਟੀਵੀ ਅਪਲਾਈ ਕਰ ਦਿੱਤਾ ਸੀ ਹੁਣ ਸਾਰੇ ਜੋ ਡਾਕੂਮੈਂਟਸ ਸੀ ਜੋ ਇਹਨਾਂ ਨੂੰ ਚਾਹੀਦਾ ਸੀ ਯਾਨੀ ਕਿ ਆਫਸਰਾਂ ਨੂੰ ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ ਸਾਰੇ ਕਲੀਅਰ ਕੀਤੇ ਇਹਦੇ ਵਿੱਚ ਮੇਰਾ ਕਿ ਕਸੂਰ ਹੈ ਯਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ ਮੈਂ ਤਾਂ ਆਪਣੇ ਵੱਲੋਂ ਯਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ ਅਗਰ ਮੈਂ ਗੁਰਦਾਸਪੁਰ ਐਸਐਸਪੀ ਦਫਤਰ ਐਫਆਰਓ ਬ੍ਰਾਂਚ ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਆ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ ਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਪ੍ਰੋਸੈਸ ਚੱਲ ਰਿਹਾ ਦਿੱਲੀ ਪਿੰਡੀ ਦੇ ਵਿੱਚ ਆ ਅਜੇ ਕੁਝ ਦੱਸਿਆ ਨਹੀਂ ਤੇ ਇੱਕਦਮ ਹੀ ਅੱਜ ਮੈਂ ਕੰਮ ਤੇ ਗਿਆ ਮੈਂ ਪਿੰਡ ਦਾ ਕੰਮ ਕਰਦਾ ਮੈਂ ਕੰਮ ਤੇ ਗਿਆ ਸੀ ਕੰਮ ਤੇ ਮੈਨੂੰ 4:30 5 ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ ਮੈਂ ਕੰਮ ਛੱਡ ਗਿਆ ਉਸੇ ਟਾਈਮ ਇਤਾਂ ਹੀ ਮੈਂ ਜਾਨਣੇ ਕਿ ਹੱਥ ਕੱਪੜੇ ਵੇਚਦਾ ਮੈਂ ਕੰਮ ਵਾਲੇ ਪਾਈ ਇੱਥੇ ਮੈਂ ਦੌੜਿਆ ਆਣ ਕੇ ਚਲੋ ਸਰ ਉਹਨਾਂ ਨੇ ਦੱਸਿਆ ਇੱਥੇ ਸਾਡੇ ਲੋਕਲ ਜਾਨਣੇ ਕਿ ਪੁਲਿਸ ਵਾਲੇ ਸੀ ਚੰਗੇ ਬਿਹੇਵੀਅਰ ਤਰੀਕੇ ਨਾਲ ਸਹੀ ਤਰੀਕੇ ਨਾਲ ਉਹਨਾਂ ਨੇ ਮਤਲਬ ਕਿ ਗਾਈਡ ਕੀਤਾ ਕਿ ਸਰ ਪਿੱਛੋਂ ਡਰਾਇਆ ਕਿ ਜਾਣਾ ਪੈਣਾ ਹੁਣ ਮੈਂ ਜਾਣ ਨਹੀਂ ਦੇਣਾ ਮੇਰੇ ਘਰ ਉੱਜਰ ਜਾਣਾ ਜੇ ਮੇਰੇ ਵਾਈਫ ਪ੍ਰੈਗਨੈਂਟ ਹੈ ਮੈਂ ਦੱਸੋ ਕੀ ਕਰਾਂ ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ ਵਾਈਫ ਮੇਰੀ ਪ੍ਰੈਗਨੈਂਟ ਹੈ 7 ਮੀਨਸ ਮੇਰਾ ਨਾਮ ਮਕਬੂਲ ਅਮਦ ਹੈ ਮੈਂ ਇੱਕ ਸਮਾਜ ਸੇਵਕ ਹੈ ਤੇ ਜੇ ਕਿਸੇ ਨੂੰ ਕੋਈ ਮੁਸ਼ਕਲ ਆਂਦੀ ਹੈ ਤੇ ਉਹਦੀ ਹੈਲਪ ਕਰਦਾ ਹੈ ਸਪੈਸ਼ਲੀ ਆ ਜਿਹੜੇ ਪਾਕ ਬਰਾਇਡਸ ਆ ਆ ਕਿ ਇਸ ਕਾਫੀ ਬੜੀ ਕੀ ਤੋਂ ਨਜ਼ੀਦੀ ਤੋਂ ਜਾਣਦਾ ਹੈ ਸੁਣੋ ਮਸੀਦਾ ਵਿਆਹ ਜਿਹੜਾ ਨਾ ਲਾਸਟ ਹੀ ਹੋਇਆ ਸੀ ਤੇ ਇਹਨਾਂ ਨੇ ਆਂਦੇ ਸਾਰੇ ਆਪਣਾ ਐਲਟੀਵੀ ਵੀਜ਼ਾ ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ ਉਹ ਅਪਲਾਈ ਕੀਤਾ ਹੈ ਇਹਦਾ ਅਸੀਂ ਜਿਹੜਾ ਸਾਡਾ ਐਕਸਪੀਰੀਅੰਸ ਹੈ ਜੋ ਪਤਾ ਸਾਰੀ ਗੱਲ ਉਹਦਾ ਆਇਆ ਹੁੰਦਾ ਕਿ ਜਦੋਂ ਤੁਸੀਂ ਐਲਟੀਵੀ ਆਪਣਾ ਵੀਜ਼ਾ ਅਪਲਾਈ ਕਰਦੇ ਹੋ ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋਣ ਜੇ ਕਾਫੀ ਨੰਬਰ ਟਾਈਮ ਲੱਗਦਾ ਹੈ ਮੋਸਟਲੀ ਅਸੀਂ ਕੇਸਸ ਦੇਖਿਆ ਘਟੋਂ ਘਟੇ 6 ਤੋਂ 8 ਮਹੀਨੇ 9 ਮਹੀਨੇ ਵੀ ਲੱਗ ਜਾਂਦੇ ਨੇ ਐਲਟੀਵੀ ਵਾਸਤੇ ਸਾਰੀ ਇਨਕੁਆਰੀ ਹੋ ਰਹੀ ਹੁੰਦੀ ਹੈ ਏਜੰਸੀਆਂ ਸਾਰੀਆਂ ਕਰਦੀਆਂ ਨੇ ਪੁਲਿਸ ਰਿਪੋਰਟ ਹੁੰਦੀ ਹੈ ਉਹਦੇ ਬਾਅਦ ਸਾਰਾ ਇਹਨਾਂ ਨੇ ਇਨ ਟਾਈਮ ਆਪਣਾ ਸਾਰਾ ਅਪਲੀਕੇਸ਼ਨਸ ਪਾਤੀ ਪਉਣ ਜਦੋਂ ਭਾਰਤ ਪਾਕਿਸਤਾਨ ਦਾ ਤਨਾਵ ਵਧਿਆ ਤੇ ਵੀਜ਼ਾ ਜਿਹੜੇ ਖਤਮ ਕੀਤੇ ਤੇ ਭਾਰਤ ਸਰਕਾਰ ਨੇ ਅਮੀ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਸਾਰੇ ਵੀਜ਼ੇ ਅਸੀਂ ਰੱਦ ਕਰਤੇ ਸਿਰਫ ਐਲਟੀਵੀ ਦੇ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਲੈਦੇ ਰਹਿਣਗੇ ਪਉਣ ਜਿਹੜਾ ਨੋਟੀਫਿਕੇਸ਼ਨ ਮੈਂ ਪੜਿਆ ਉਹਦੇ ਚ ਲਿਖਿਆ ਹੈ ਕਿ ਜਿਹੜੇ ਐਲਟੀਵੀ ਐਗਜ਼ਿਸਟਿੰਗ ਹੈ ਉਹ ਅਲਾਉਡ ਇੱਥੇ ਸਟੇ ਕਰ ਸਕਦੇ ਨੇ ਫਿਰ ਇੱਕ ਹੋਰ ਉਹਦੇ ਚ ਕਾਲਮ ਦਿੱਤਾ ਹੋਇਆ ਹੈ ਕਿ ਨਿਊ ਐਲਟੀਵੀ ਵੀਜ਼ਾ allowed ਉਹਦੇ ਚ ਲਿਖਿਆ ਹੀ ਹੈ allowed ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਨਹੀਂ ਹੈ ਹੁਣ ਮੇਰਾ ਕਹਿਣਾ ਮਤਲਬ ਹੈ ਕਿ ਜਿਹੜਾ LTV ਹੈ ਉਹ ਜਦੋਂ ਐਪਲੀਕੈਂਟ ਇੰਡੀਆ ਚ ਹੋਏਗਾ ਤਾਂ ਹੀ ਅਪਲਾਈ ਕਰੇਗਾ ਇਹਨਾਂ ਦਾ ਨਵਾਂ ਕੇਸ ਹੈ ਹੁਣ ਇਹਨਾਂ ਦਾ ਅਜੇ ਅਪਰੂਵਲ ਨਹੀਂ ਆਈ ਕਸੂਰ ਇਹਨਾਂ ਦਾ ਕੋਈ ਨਹੀਂ ਹੈ ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ ਜਿੱਥੇ ਕਮੀ ਹੈ ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਆਹ ਕਲੀਅਰ ਕਰਨ ਨੂੰ ਕਿ ਜਿਹੜਾ LTV ਨਿਊ allowed ਲਿਖਿਆ ਹੈ ਤੇ ਇਹਦਾ ਮਤਲਬ ਅਜੇ ਗ੍ਰਾਂਟ ਤੇ ਹੋਇਆ ਨਹੀਂ ਹੈ ਲੇਕਿਨ ਇਹਨਾਂ ਨੇ ਨਵਾਂ ਅਪਲਾਈ ਕੀਤਾ ਹੈ ਤੇ ਇਹਨਾਂ ਦਾ ਮੇਰੇ ਹਿਸਾਬ ਨਾਲ ਨਹੀਂ ਬੰਦਾ ਕਿ ਇਹ ਉਸ ਕੈਟਾਗਰੀ ਚਾਹੁੰਦੇ ਹੋਣ ਜਿਹੜੀ ਐਸਐਸਪੀ ਗੁਰਦਾਸਪੁਰ ਨਾਲ ਗੱਲ ਹੋਈ ਸੀ ਡਿਟੇਲਡ ਹੋਈ ਸੀ ਉਹਨਾਂ ਨੇ ਕਿਹਾ ਕਿ ਇਹਦਾ ਕਲੀਅਰ ਫੰਡਾ ਹੈ ਕਿ ਜੇ ਤੇ ਇਹਨਾਂ ਦਾ ਐਲਟੀਵੀ ਅਪਰੂਵਡ ਹੈ ਗ੍ਰਾਂਟ ਕੀਤਾ ਹੈ ਫਿਰ ਆ ਰਹਿ ਸਕਦੇ ਹੈ ਜੇ ਨਹੀਂ ਹੈ ਤੇ ਇਹਨਾਂ ਨੂੰ ਕੱਲ ਫਲਾ ਸਾਡਾ ਦੇ ਛੱਡਣਾ ਪੈਣਾ ਹੈ ਤੇ ਉਹਨਾਂ ਨੇ ਕਿਹਾ ਕਿ ਜੇ ਫਰਦਰ ਜੇ ਤੁਸੀਂ ਆ ਕੋਈ ਸਬੂਤ ਜਾਂ ਦੰਡਾ ਕਿ ਇਹਦਾ ਅਲਟੀਵੀ ਅਪਰੂਵ ਹੋਇਆ ਹੈ ਜਾਂ ਕੋਈ ਐਸਆ ਨੋਟੀਫਿਕੇਸ਼ਨ ਸਰਕਾਰ ਸਾਨੂੰ ਭੇਜਦੀ ਹੈ ਫਿਰ ਅਸੀਂ ਜਿਹੜਾ ਨਹੀਂ ਜਾਣ ਲਵਾਂਗੇ ਲੇਕਿਨ ਇਹਨਾਂ ਨੂੰ ਫਿਲਹਾਲ ਜੋ ਸਿਚੁਏਸ਼ਨ ਹੈ ਜਾਨਾ ਹੈ ਕਿ 7 ਮਹੀਨੇ ਦੀ ਇਸਕ ਨੇ ਪ੍ਰੈਗਨੈਂਟ ਹੈ ਐਸਐਸਪੀ ਸਾਹਮਣੇ ਕਿ ਸਾਡੀ ਵੀ ਸੰਪਤੀ ਹੈ ਲੇਕਿਨ ਆ ਜਿਹੜੀ ਅਜੇ ਮੈਂ ਕਹਿੰਦਾ ਕਿ ਗ੍ਰਹਿ ਮੰਤਰਾਲੇ ਨੂੰ ਫੌਰੀ ਤੌਰ ਤੇ ਇਹਦੇ ਬਾਰੇ ਕਲੀਅਰ ਕਰਨਾ ਚਾਹੀਦਾ ਹੈ ਕਿਉਂਕਿ ਐਲਟੀਵੀ ਅਪਰੂਵ ਨਹੀਂ ਹੁੰਦੇ ਉਦੇ باوجود ਭਾਰਤ ਸਰਕਾਰ ਇਹਨਾਂ ਨੂੰ ਨੌਰੀ ਵੀਜ਼ਾ ਦਿੰਦੀ ਹੈ ਨੌਰੀ ਵੀਜ਼ਾ ਹੁੰਦਾ ਹੈ ਨੋ অবਜੈਕਸ਼ਨ ਰਿਟਰਨ ਟੂ ਇੰਡੀਆ ਤੇ ਉਹ ਇਸ ਵੇਸੇ ਦਿੰਦੇ ਕਿ ਜਾਓ ਤੁਸੀਂ ਆਪਣੇ ਕਿ ਕੇ ਜਾ ਕੇ ਮਿਲ ਸਕਦੇ ਹੋ ਆ ਸਕਦੇ ਹੋ ਉਹ ਜਿਹੜੀ ਅਪਰੂਵਲ ਬਾਤ ਚ ਆਉਂਦੀ ਹੈ ਇਦਾਂ ਦੇ ਬਹੁਤ ਸਾਰੇ ਕੇਸ ਹੋਏ ਨੇ ਤੇ ਮੇਰਾ ਖਿਆਲ ਹੈ ਕਿ ਗ੍ਰਹਿ ਮੰਤਰਾਲੇ ਦਾ ਆਕੇ ਇਹਦੇ ਵਾਸਤੇ ਫਰੀਦ ਹੋਤੇ ਮੰਤਰੀ ਉਸ ਨੋਟੀਫਿਕੇਸ਼ਨ ਜਾਰੀ ਕਰੇ ਕਿ ਜਿਨ੍ਹਾਂ ਨੇ ਅੰਡਰ ਪ੍ਰੋਸੈਸ ਨੇ ਹਲ ਟਵੀ ਤੇ ਉਹਨਾਂ ਨੂੰ ਜਿਹੜਾ ਨਾ ਇਸ ਕੈਟਿਗਰੀ ਚ ਨਾ ਪਹਿਰੇ ਦੂਸਰਾ ਇੱਕ ਇੱਕ ਐਲਟੀਵੀ ਐਕਸਟੈਂਸ਼ਨ ਹੁੰਦਾ ਹੈ ਐਲਟੀਵੀ ਐਕਸਟੈਂਸ਼ਨ ਦਾ ਮਤਲਬ ਹੈ ਹੁੰਦਾ ਹੈ ਕਿ ਜਿਨ੍ਹਾਂ ਦੇ ਐਲਟੀਵੀ ਮੋਸਟਲੀ ਅਹੀ ਦੇਖਿਆ ਕਈ ਨੂੰ 1 ਇਅਰ ਟੂ ਇਅਰ ਮਿਲਦਾ ਹੈ ਪਰ ਕਈ ਨੂੰ 5 ਸਾਲ ਦਾ ਐਲਟੀਵੀ ਮਿਲਦਾ ਹੈ ਜਦੋਂ ਐਲਟੀਵੀ ਐਕਸਪਾਇਰ ਹੁੰਦਾ ਹੈ ਤਾਂ ਉਹਦੇ ਬਾਅਦ ਐਲਟੀਵੀ ਨੂੰ ਐਕਸਟੈਂਸ਼ਨ ਕਿਹਾ ਜਾਂਦਾ ਹੈ ਤੇ ਐਕਸਟੈਂਸ਼ਨ ਉਹ ਮਿਲਦੀ ਹੈ ਲੇਕਿਨ ਐ ਐਲਟੀਵੀ ਦਾ ਮਤਲਬ ਹੀ ਹੈ ਕਿ ਲੌਂਗ ਟਰਮ ਵੀਜ਼ਾ ਅਪਰੂਵਲ ਵਾਸਤੇ ਜਿਨ੍ਹਾਂ ਦਾ ਹੋ ਗਿਆ ਹੋ ਰਹਾ ਸਕਦੇ ਜਿਨ੍ਹਾਂ ਦੀ ਨਹੀਂ ਅਪਰੂਵਲ ਇਹਦੇ ਬਾਰੇ ਕਲੀਰੀਫਾਈ ਹੋ ਜ਼ਰੂਰ ਕਰਨ ਅੱਜ ਦੀ ਮਦਦ ਅਦਾ ਹੈ ਕਿ ਐਲਟੀਵੀ ਅਪਰੂਵਡ پچھے کوئی پاکستانی لڑکیاں ایک دا دے اپروول بھی آئی ہے اپروول ہو مل گیا ویزا ایک سال دا اور, اور کئی تو, رہنے تو میری کیونکہ بڑا سنسٹی معاملہ ہے لڑکی ہے پرگنینٹ ہے ایک مینے بعد سونو مسیح ڈیڈی دی ڈیتھ ہو گئی سی ممی یہ بیمار نے ہوں ایس ماملے سانو گی دکھانی چاہیے فوری طور پہ میری جڑے ودیش منتری انہوں تو گہ منتری ہے ਇਹ ਕੋਈ ਟੋਰਟੇ ਹੈ ਨਾ ਇਹ ਨਦੀ ਜਣੇ ਨਾ ਨੋਟੀਫਿਕੇਸ਼ਨ ਜਾਰੀ ਕਰਨ ਕਿ ਅੰਡਰ ਪ੍ਰੋਸੈਸ ਜਿਹੜੇ ਆ ਉਹ ਰੁਕਣਗੇ ਠੀਕ ਹੈ